Live ਹੋਇਆਂਗੇ। ਕਾਫੀ ਦਿਨਾਂ ਤੋਂ ਆਪਾਂ ਥੋੜ੍ਹੇ ਜਿਹੇ ਬਿਜੀ ਸੀਗੇ, ਇਸ ਕਰਕੇ live ਨਹੀਂ ਹੋ ਪਾਏ। ਆਓ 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 ਆਓ। ਸੋ ਅੱਜ ਆਪਾਂ live ਹੋਇਆਂਗੇ। ਸੋ ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ ਦੋਸਤੋ। ਸੋ live ਨੂੰ ਸ਼ੇਅਰ ਜ਼ਰੂਰ ਕਰ ਦਿਓ ਬਈ, ਜਿਹੜੇ ਜਿਹੜੇ ਵੀਰ live ਨਾਲ ਜੁੜ ਚੁੱਕੇ ਨੇਗੇ। ਸੋ live ਨੂੰ ਬਈ ਸ਼ੇਅਰ ਜ਼ਰੂਰ ਕਰ ਦਿਓ। ਸੋ ਆਪਾਂ ਅੱਜ ਥੋੜ੍ਹੀਆਂ ਬਹੁਤੀਆਂ ਗੱਲਾਂ ਬਾਤਾਂ ਕਰ ਦਿਆਂਗੇ। ਬਹੁਤ ਸਾਰੇ ਵੀਰਾਂ ਦਾ ਡਿਮਾਂਡ ਸੀ ਕਿ ਵੀਰ ਜੀ live ਕਰੋ ਤੁਸੀਂ, ਸੋ ਆਪਾਂ ਇਸ ਕਰਕੇ live ਤੇ ਆਇਆਂਗੇ। ਸੋ ਜਿਹੜੇ ਜਿਹੜੇ ਵੀਰ ਆਪਣੇ ਨਾਲ live ਤੇ ਜੁੜ ਚੁੱਕੇ ਨੇ, live ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਦੱਸੋ ਆਵਾਜ਼ ਸਹੀ ਆ ਰਹੀ ਹੈਗੀ। ਜੇਕਰ ਆਵਾਜ਼ ਸਹੀ ਆ ਰਹੀ ਹੈ ਤਾਂ ਦੋਸਤੋ ਮੈਸੇਜ ਕਰਕੇ ਦੱਸ ਦਿਓ, ਫਿਰ ਆਪਾਂ ਗੱਲਾਂ ਬਾਤਾਂ ਸਟਾਰਟ ਕਰ ਦਿਆਂਗੇ। ਆਪਾਂ ਵੀ ਤੁਹਾਨੂੰ ਦੱਸਾਂਗੇ ਕਿ ਕਿਹੜੇ ਕਿਹੜੇ ਜਾਨਵਰ, ਕਿਹੜੇ ਕਿਹੜੇ ਮੁਰਗੀਆਂ ਆਪਣੀਆਂ ਆਂਡੇ ਦੇਣ ਲੱਗ ਗਈਆਂ। ਸੋ ਆਂਡੇ ਦੇ ਰੇਟ ਬਾਰੇ ਆਪਾਂ ਗੱਲ ਕਰਾਂਗੇ ਕਿ ਕੀ ਰੇਟ ਚੱਲ ਰਿਹਾ ਅੱਜ ਕੱਲ੍ਹ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਸਰਦੀਆਂ ਦਾ ਸੀਜ਼ਨ ਸਟਾਰਟ ਹੋ ਚੁੱਕਿਆ, ਸੋ ਹੁਣ ਆਂਡੇ ਦਾ ਰੇਟ ਕੀ ਰਹੂਗਾ ਉਹ 'ਤੇ ਵੀ ਆਪਾਂ ਉਸ ਵਿਸ਼ੇ 'ਤੇ ਵੀ ਆਪਾਂ ਅੱਜ ਗੱਲਬਾਤ ਕਰਾਂਗੇ। ਸੋ live ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਆਪਣਾ live ਜ਼ਿਆਦਾ ਦੋਸਤਾਂ ਕੋਲ ਆਪਣੇ ਕੋਲ ਪਹੁੰਚ ਸਕੇ। ਫਿਰ ਆਪਾਂ ਗੱਲਬਾਤ ਸਟਾਰਟ ਕਰਾਂਗੇ ਦੋਸਤੋ। ਲਓ ਜੀ, ਆਪਾਂ ਜਾਨਵਰ ਛੱਡ ਲਏ ਸੀ ਦੋਸਤੋ। ਜਾਨਵਰਾਂ ਦੀ ਗਰੋਥ ਚੈੱਕ ਕਰੋ ਤੁਸੀਂ ਆਪਣੇ ਦੀ। ਬਲੈਕ ਐਸਟਰਲੋਪ ਵੀ ਨੇ ਆਪਣੇ ਕੋਲ ਤੇ ਆਰ I R ਵੀ ਨੇ। ਉਹ ਵਾਲੇ ਖੁੱਡੇ 'ਚ ਦੋਸਤੋ ਆਪਾਂ ਆਰ I R ਕਰਤੇ ਸੀਗੇ ਕਿਉਂਕਿ ਇਹ ਦੋਨੇ ਲੜਦੇ ਸੀ, ਤੇ ਇੱਧਰ ਆਪਾਂ ਕਰਤੇ ਸੀ ਬਲੈਕ ਐਸਟਰਲੋਪ। ਆਓ ਆਓ ਓਏ, ਆਓ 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 ਆਓ, ਕੁੜੇ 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 ਕੁੜੇ, ਆ ਗਈ।
ਆ ਜਾ, ਆਓ ਆਓ। ਸੋ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਵੀਰ live ਨਾਲ ਆਪਣੇ ਨਾਲ ਜੁੜੇ ਹੋਏ ਨੇਗੇ। ਜੇ ਕਿਸੇ ਵੀਰ ਦਾ ਸਵਾਲ ਆ ਤਾਂ ਤੁਸੀਂ ਕੋਈ ਵੀ ਸਵਾਲ ਪੁੱਛ ਸਕਦੇ ਹੋ, ਆਪਾਂ ਤੁਹਾਡੇ ਸਵਾਲਾਂ ਦੇ ਜਵਾਬ ਦਵਾਂਗੇ। ਸੋ ਆਜੋ, live ਨਾਲ ਜੁੜ ਜਾਓ। ਅੱਜ ਆਪਾਂ ਇਸ live 'ਚ ਆਂਡੇ ਦੇ ਰੇਟ ਬਾਰੇ ਵੀ ਗੱਲਬਾਤ ਕਰਾਂਗੇ ਕਿ ਕੀ ਰੇਟ ਹੋਣਾ ਚਾਹੀਦਾ ਅੰਡੇ ਦਾ। ਸੋ ਜਿਹੜੇ ਵੀਰ ਜੁੜ ਰਹੇ ਨੇ, ਧੰਨਵਾਦ ਬਾਈ ਉਹਨਾਂ ਦਾ ਬਹੁਤ ਬਹੁਤ। ਸੋ ਲੱਕੀ ਰਾਣਾ ਬਾਈ, ਕੀ ਕਹਿ ਰਹੇ ਹੋ ਬਾਈ? ਤੁਹਾਡੇ ਮੈਸੇਜ ਦੀ ਸਮਝ ਨਹੀਂ ਆਈ। ਮੁਰਗਾ ਬਾਂਗ ਨਹੀਂ ਦਿੰਦਾ। ਵੀਰੇ, ਏਜ ਕਿੰਨੀ ਆ ਮੁਰਗੇ ਦੀ ਬਈ? ਬਾਂਗ ਤਾਂ ਦੇਣੀ ਚਾਹੀਦੀ ਆ ਮੁਰਗੇ ਨੂੰ। ਮੁਰਗਾ ਤਕਰੀਬਨ ਸਾਢੇ ਕੁ ਚਾਰ ਮਹੀਨਿਆਂ 'ਚ ਬਾਂਗ ਦੇਣ ਲੱਗ ਜਾਂਦਾ ਗਾ। ਸੋ ਤੁਸੀਂ ਏਜ ਦੇਖ ਲਓ ਉਹਦੀ ਕਿੰਨੀ ਹੈਗੀ। ਕਈ ਮੁਰਗੇ ਥੋੜ੍ਹਾ ਜਿਹਾ ਲੇਟ ਵੀ ਲੱਗਦੇ ਨੇਗੇ। ਸੋ ਵੀਰ ਕਹਿੰਦਾ ਮੁਰਗਾ ਬਾਂਗ ਨਹੀਂ ਦੇ ਰਿਹਾ ਛੇ ਮਹੀਨੇ। ਬਾਈ, ਫਿਰ ਤਾਂ ਮੁਰਗੇ ਨੂੰ ਬਾਂਗ ਦੇਣੀ ਚਾਹੀਦੀ ਆ। ਆ ਜਿਹੜੇ ਤੁਸੀਂ ਆਪਣੇ ਜਾਨਵਰ ਦੇਖ ਰਹੇ ਹੋ, ਆਪਣਾ ਇੱਕ ਉਹ ਮੁਰਗਾ ਗਾ ਤੇ ਇੱਕ ਉਹ ਫਿਰ ਰਿਹਾ ਮੁਰਗਾ। ਇਹ ਦੋਨੇ ਮੁਰਗੇ ਬਈ ਏਜ ਇਹਨਾਂ ਦੀ ਤਕਰੀਬਨ ਪੰਜ ਮਹੀਨਿਆਂ, ਦੋਨੇ ਬਾਂਗਾਂ ਦਿੰਦੇ ਨੇ ਤੇ ਸਾਰੀਆਂ ਮੁਰਗੀਆਂ ਅੰਡੇ ਦਿੰਦੀਆਂ ਨੇ ਬਈ। ਤੁਸੀਂ ਦੇਖ ਸਕਦੇ ਹੋ। Live ਨੂੰ ਸ਼ੇਅਰ ਜ਼ਰੂਰ ਕਰ ਦਿਓ ਬਈ। ਕਈ ਵਾਰ ਬਈ ਕੋਈ ਮੁਰਗਾ ਲੇਟ ਵੀ ਬਾਂਗਾਂ ਦੇਣ ਲੱਗਦਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਪਰ ਜਦੋਂ ਮੁਰਗਾ ਬਾਂਗ ਦਊਗਾ, ਉਹਦੀ ਉਹ ਮੁਰਗੀ ਨੂੰ ਕ੍ਰਾਸ ਕਰੂ ਤੇ ਉਦੋਂ ਬਾਅਦ ਹੀ ਜਿਹੜੀਆਂ ਮੁਰਗੀਆਂ ਉਹ ਆਂਡੇ ਦੇਣ ਲੱਗਣਗੀਆਂ। ਸੋ ਮੁਰਗੇ ਦਾ ਬਾਂਗ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਆ, ਠੀਕ ਹੈ ਜੀ।
ਲਓ ਜੀ, ਤੁਸੀਂ ਦੇਖ ਸਕਦੇ ਹੋ, ਕਈ ਵੀਰ ਕਹਿੰਦੇ ਨੇ ਕਿ ਸਾਡੇ ਜਿਹੜੇ ਜਾਨਵਰ ਨੇ ਉਹ ਐਕਟਿਵ ਨਹੀਂ ਹੈਗੇ। ਤੁਸੀਂ ਆਪਣੇ ਜਾਨਵਰ ਦੇਖ ਸਕਦੇ ਹੋ, ਐਕਟਿਵ ਵੀ ਫੁੱਲ ਨੇ ਤੇ ਕੋਈ ਬਿਮਾਰੀ ਦਾ ਵੀ ਨਹੀਂ ਕੋਈ ਇਹਨਾਂ 'ਚ ਸੀਨ ਹੈਗਾ ਇਦਾਂ ਦਾ ਕੋਈ ਵੀ। ਦੇਖੋ ਜੀ, ਆਪਣੇ ਨਾਲ ਬੱਤੀ ਵੀਰ ਜੁੜ ਚੁੱਕੇ ਨੇ। ਬਾਈ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਆਪਾਂ ਜਾਣਕਾਰੀ ਦਿੰਦੇ ਰਹਿੰਦੇ ਹਾਂ, ਜਿੰਨੀ ਕੁ ਆਪਾਂ ਨੂੰ ਨੌਲੇਜ ਆ ਉਨੀ ਕੁ ਆਪਾਂ ਮੁਰਗਿਆਂ ਬਾਰੇ ਜਾਣਕਾਰੀ ਦਿੰਦੇ ਰਹਿੰਦੇ ਹੈਗੇ। ਸੋ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਓ। ਜਿਹੜੇ ਵੀਰ ਆਪਣੇ ਚੈਨਲ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਪਤਾ ਗਾ ਕਿ ਆਪਾਂ ਸਮੇਂ-ਸਮੇਂ ਸਿਰ ਜਾਣਕਾਰੀ ਦਿੰਦੇ ਰਹਿੰਦੇ ਹੈਗੇ। ਸੋ ਬਾਈ ਸ਼ੇਅਰ ਜ਼ਰੂਰ ਕਰ ਦਿਓ ਲਾਈਵ ਨੂੰ। ਜੇਕਰ ਤੁਹਾਡਾ ਕੋਈ ਵੀ ਸਵਾਲ ਆ ਤਾਂ ਤੁਸੀਂ ਆਪਾਂ ਤੋਂ ਸਵਾਲ ਪੁੱਛ ਸਕਦੇ ਹੋਗੇ। ਆਪਾਂ ਨੇ ਇੱਕ WhatsApp ਤੇ ਗਰੁੱਪ ਵੀ ਬਣਾਇਆ ਹੋਇਆ, ਉਹ ਗਰੁੱਪ 'ਚ ਐਕਸਪਰਟ ਵੀਰ ਸ਼ਾਮਿਲ ਨੇ ਜਿਹੜੇ ਵੀਰ ਮੁਰਗੀਆਂ ਬਾਰੇ ਕਾਫੀ ਜਾਣਕਾਰੀ ਰੱਖਦੇ ਨੇਗੇ। ਸੋ ਜੇਕਰ ਤੁਸੀਂ ਉਸ ਗਰੁੱਪ 'ਚ ਐਡ ਹੋਣਾ ਤਾਂ ਵੀ ਤੁਸੀਂ WhatsApp number ਆਪਦਾ ਇਸ ਲਾਈਵ ਦੇ ਥੱਲੇ ਤੁਸੀਂ ਕਮੈਂਟ ਕਰ ਸਕਦੇ ਹੋਗੇ। ਲਓ ਜੀ ਦੇਖੋ, ਜੇਕਰ ਕਿਸੇ ਵੀਰ ਨੂੰ ਐਗਜ਼ ਚਾਹੀਦੇ ਹੁੰਦੇ ਨੇ, ਆਂਡੇ ਚਾਹੀਦੇ ਨੇ, ਤਾਂ ਆਪਾਂ ਆਂਡੇ ਵੀ ਅਵੇਲੇਬਲ ਕਰਵਾ ਦਿੰਦੇ ਹੈਗੇ। ਹੁਣ ਸਰਦੀ ਦਾ ਸਮਾਂ ਗਾ ਤੇ ਤੁਸੀਂ ਆਂਡੇ ਵੀ ਆਪਾਂ ਤੋਂ ਖਰੀਦ ਸਕਦੇ ਹੋਗੇ। ਸੋ ਜੇਕਰ ਕਿਸੇ ਵੀਰ ਦਾ ਸਵਾਲ ਆ ਤਾਂ ਤੁਸੀਂ ਸਵਾਲ ਨੂੰ ਪੁੱਛ ਸਕਦੇ ਹੋ, ਕੋਈ ਵੀ ਸਵਾਲ ਆਪਾਂ ਤੁਹਾਡਾ ਜਵਾਬ ਦਵਾਂਗੇ। ਸ਼ਾਮ ਦੇ ਸਮੇਂ ਆਪਾਂ ਛੱਡ ਲੈਂਦੇ ਹਾਂ ਜਾਨਵਰਾਂ ਨੂੰ ਬਾਹਰ, ਕਿਉਂਕਿ ਇਹਨਾਂ ਨੂੰ ਤੋਰਾ ਫੇਰਾ ਬਾਈ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਕਈ ਵੀਰ ਬਿਲਕੁਲ ਵੀ ਨਹੀਂ ਛੱਡਦੇ ਹੈਗੇ ਤੇ ਉਹ ਫਿਰ ਮੁਰਗੀਆਂ ਨੂੰ ਅੰਦਰ ਤਾੜ ਕੇ ਰੱਖਣਾ ਵੀ ਸਹੀ ਨਹੀਂ ਹੁੰਦਾ। ਲੱਕੀ ਵੀਰ ਕਹਿੰਦਾ ਬਾਈ ਬਲੈਕ ਐਸਟਰੋਲੋਪ ਲੜਦਾ ਨਹੀਂ। ਬਾਈ ਲੜਦੇ ਨੇ ਮੁਰਗੇ, ਤਾਂ ਹੀ ਇਹ ਨਾ ਪੋਰਸ਼ਨ ਮੈਂ ਤੁਹਾਨੂੰ ਦਿਖਾਉਣਾ ਗਾ ਹੁਣ। ਆਹ ਦੇਖੋ, ਇਹ ਅਲੱਗ-ਅਲੱਗ ਪੋਰਸ਼ਨ ਮੈਂ ਬਣਾਤੇ ਸੀਗੇ। ਪਹਿਲਾਂ ਆਪਣਾ ਇੱਕ ਸੈਟਅਪ ਸੀਗਾ। ਸੋ ਹੁਣ ਆਪਾਂ ਮੁਰਗੇ ਆਪਣੇ ਕੋਲ ਦੋ ਸੀਗੇ, ਤਾਂ ਕਰਕੇ ਇੱਧਰ ਆਪਾਂ ਨੇ ਤਿੰਨ ਜਿਹੜੀਆਂ ਮੁਰਗੀਆਂ ਤੁਸੀਂ ਦੇਖ ਸਕਦੇ ਹੋ, ਬਲੈਕ ਐਸਟਰੋਲੋਪ ਤਿੰਨ ਮੁਰਗੀਆਂ ਛੱਡਤੀਆਂ ਤੇ ਇੱਕ ਮੁਰਗਾ ਤੁਸੀਂ ਦੇਖ ਸਕਦੇ ਹੋ। ਇਹ ਬਹੁਤ ਲੜਦਾ, ਥੋੜਾ ਖਤਰਨਾਕ ਹੈਗਾ। ਇਹ ਆਪਾਂ ਐਡਾ ਕੁ ਖੁੱਡਾ ਗਾ, ਇੱਥੇ ਆਰਾਮ ਨਾਲ ਰਹਿ ਪੈਂਦੀਆਂ। ਪਹਿਲਾਂ ਆਹ ਕੰਧ ਨਹੀਂ ਸੀ ਹੈਗੀ, ਸੈਟਅਪ ਖੁੱਲਾ ਸੀ ਪੂਰਾ, ਤੁਸੀਂ ਦੇਖ ਸਕਦੇ ਹੋ। ਆਪਾਂ ਨੇ ਫੀਡ ਵਾਸਤੇ ਲਗਾਈਆਂ ਹੋਈਆਂ ਨੇ ਦੋਸਤੋ, ਦੇਖ ਸਕਦੇ ਹੋ ਤੁਸੀਂ। ਇਹਨਾਂ 'ਚ ਆਪਾਂ ਫੀਡ ਪਾਉਂਦੇ ਆਂਗੇ। ਸੋ ਇੰਨਾ ਕੁ ਜਿਹੜਾ ਸੈਟਅਪ ਆ, ਇੰਨੇ ਕੁ 'ਚ ਜਿਹੜੇ ਚਾਰ ਤਿੰਨ ਮੁਰਗੀਆਂ ਇੱਕ ਮੁਰਗਾ ਇੱਥੇ ਰਹਿੰਦੇ ਨੇਗੇ, ਕਿਉਂਕਿ ਇਹ ਬਈ ਜਿਹੜੇ ਮੁਰਗੇ ਨੇ ਜ਼ਿਆਦਾ ਲੜਦੇ ਨੇ ਇੱਕ ਦੂਜੇ ਨਾਲ, ਜਾਂ ਤਾਂ ਫਿਰ ਇੱਕ ਮੁਰਗਾ ਹੋਵੇ, ਤੇ ਤਾਂ ਕਰਕੇ ਆਪਾਂ ਵਿਚਾਲੇ ਇਹ ਕੰਧ ਕੱਢਤੀ ਸੀਗੀ। ਆਹ ਰੋਸ਼ਨਦਾਨ ਵੀ ਰੱਖੇ ਨੇ, ਛੋਟੇ ਛੋਟੇ ਰੋਸ਼ਨਦਾਨ, ਕਿਉਂਕਿ ਇਹਨਾਂ 'ਚ ਹਵਾ ਕ੍ਰਾਸ ਹੁੰਦੀ ਰਹੇ। ਜੇਕਰ ਆਪਾਂ ਬਿਲਕੁਲ ਬੰਦ ਕਰਦੇ ਹਾਂ ਤਾਂ ਜਿਹੜੀ ਹਵਾ ਕ੍ਰੋਸਿੰਗ ਨਹੀਂ ਹੁੰਦੀ। ਹਵਾ ਦੀ ਕ੍ਰੋਸਿੰਗ ਇਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਤੁਸੀਂ ਇੱਧਰ ਦੇਖ ਸਕਦੇ ਹੋ ਜਾਨਵਰ।
ਬਾਈ ਬਿੰਦਰ ਬਾਈ ਕਹਿੰਦਾ, ਬਾਈ ਜੀ ਮੇਰੀ ਇੱਕ ਮੁਰਗੀ ਆ, ਉਹ ਸਵੇਰੇ ਦੀ ਸੁਸਤ ਬੈਠੀ ਆ, ਸੀ ਸੀ ਵੀ ਕਰਦੀ ਆ, ਕਿਹੜੀ ਮੈਡੀਸਨ ਦੇਵਾਂ? ਬਾਈ ਉਹਨੂੰ ਕੋਈ ਮੈਡੀਸਨ ਨਾ ਦਿਓ। ਸਵੇਰੇ ਤੁਸੀਂ ਕੀ ਕਰੋ, ਸਵੇਰੇ ਜਦੋਂ ਤੁਸੀਂ ਉਹਨੂੰ ਪਾਣੀ ਦੇਣਾ ਉਦੋਂ ਪਹਿਲਾਂ ਉਦੋਂ ਪਹਿਲਾਂ ਕੋਈ ਪਾਣੀ ਨਾ ਦਿੱਤਾ ਹੋਵੇ, ਉਹਨੂੰ ਹਲਦੀ 'ਚ ਥੋੜ੍ਹੇ ਜਿਹੇ ਕੋਸੇ ਪਾਣੀ 'ਚ ਹਲਦੀ ਘੋਲ ਕੇ ਸਰਿੰਜ ਨਾਲ ਉਹਦੇ ਅੰਦਰ ਮਾਰੋ। ਸਵੇਰੇ, ਦੁਪਹਿਰੇ, ਸ਼ਾਮ ਨੂੰ ਦਸ ਦਸ ਐਮ ਐਲ, ਪੰਜ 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 ਐਮ ਐਲ ਦੇ ਦਿਓ, ਛੇ ਛੇ ਐਮ ਐਲ, ਦਸ ਚਾਹੇ ਦਸ ਦੇ ਦਿਓ, ਉਹ ਬਿਲਕੁਲ ਸੈੱਟ ਹੋ ਜੂ। ਕੋਈ ਮੈਡੀਸਨ ਨਾ ਦਿਓ ਬਈ, ਕੋਈ ਮੈਡੀਸਨ ਦੀ ਲੋੜ ਨਹੀਂ। ਕਈ ਵਾਰ ਹੁਣ ਬਦਲਦੇ ਮੌਸਮ 'ਚ ਕਾਫੀ ਮੁਰਗੀਆਂ ਬਿਮਾਰ ਹੁੰਦੀਆਂ ਨੇਗੀਆਂ। ਸੋਨੂ ਸਿੰਘ ਆਪਣੇ ਨਾਲ ਜੁੜ ਚੁੱਕੇ ਨੇ। ਐਚ ਐਸ ਪੈਟ ਬਲੌਗਸ ਵਾਲਾ ਵੀਰ ਆਪਣੇ ਨਾਲ ਜੁੜ ਚੁੱਕਿਆ। ਬਾਈ ਮੁਰਗੀ ਕਦੋਂ ਐਗਜ਼ ਦੇਣੇ ਸਟਾਰਟ ਕਰਦੇ ਆ? ਬਾਈ ਮੁਰਗੀ ਆਪਣੀ ਜਿਹੜੀ ਹੁੰਦੀ ਆ ਉਹ ਸਾਢੇ ਚਾਰ ਤੋਂ ਲੈ ਕੇ ਪੰਜ ਮਹੀਨਿਆਂ ਦੀ ਜਿਹੜੀ ਮੁਰਗੀ ਆ ਉਹ ਆਂਡੇ ਦੇਣੇ ਸਟਾਰਟ ਕਰਦੀ ਆ ਬਾਈ। ਜੇਕਰ ਜੇਕਰ ਆਪਾਂ ਪ੍ਰੋਪਰ ਉਹਨੂੰ ਫੀਡ ਪਾਉਣੇ ਹੈਗੇ, ਜੇਕਰ ਆਪਾਂ ਨਹੀਂ ਫੀਡ ਪਾਉਂਦੇ ਤਾਂ ਉਹ ਲੇਟ ਵੀ ਹੋ ਸਕਦੀ ਹੈਗੀ। ਬਾਈ ਬਿੰਦਰ ਵੀਰ ਕਹਿੰਦਾ ਇੱਕ ਅੱਖ ਵੀ ਉਹਦੀ, ਬਾਈ ਅੱਖ ਤੁਸੀਂ ਐਂ ਕਰੋ, ਅੱਖ ਜਿਹੜੀ ਜੁੜੀ ਹੋਈ ਆ ਉਹ ਉਹ ਅੱਖ 'ਚ ਸਰ੍ਹੋਂ ਦਾ ਤੇਲ, ਠੀਕ ਆ, ਥੋੜ੍ਹਾ ਜਿਹਾ ਕੋਸਾ ਕਰਕੇ ਜਿਹੜੀ ਅੱਖ ਜੁੜੀ ਹੋਈ ਆ ਉਹ 'ਤੇ ਕੋਟਨ ਨਾਲ ਲਗਾ ਦਿਓ, ਇੱਕ ਦੋ ਵਾਰ ਲਗਾਓ, ਬਿਲਕੁਲ ਸੈੱਟ ਹੋ ਜੂਗੀ। ਬਾਈ ਮੈਂ ਇੱਕ ਗੱਲ ਕਹਿਣਾ, ਮੈਡੀਸਨ ਮਗਰ ਤੁਸੀਂ ਨਾ ਭੱਜਿਆ ਕਰੋ, ਹੈ ਨਾ। ਜਦੋਂ ਆਪਾਂ ਜਾਨ ਪੋਲਟਰੀ ਫਾਰਮਿੰਗ ਕਰਦੇ ਹਾਂ ਤਾਂ ਜਿਹੜਾ ਆਪਾਂ ਮੈਡੀਸਨ ਦਿੰਦੇ ਇਹਨਾਂ ਨੂੰ, ਉਹ ਮੈਡੀਸਨ ਬਾਈ ਜੀ ਇਹਨਾਂ ਦੀ ਐਗ ਪ੍ਰੋਡਕਸ਼ਨ ਕਾਫੀ ਘਟਾ ਦਿੰਦਾ। ਸੋ ਜੇ ਤੁਹਾਡਾ ਮੈਡੀਸਨ ਬਿਨਾਂ ਸਰਦਾ ਤਾਂ ਜ਼ਿਆਦਾ ਵਧੀਆ ਗੱਲ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਈ ਇਹ ਆਰ ਆਈ ਆਰ ਮੁਰਗੀਆਂ ਨੇ ਬਾਈ, ਬਰਾਊਨ ਆਰ ਆਈ ਆਰ ਮੁਰਗੀਆਂ ਨੇ।
ਰਾਗ ਸ੍ਰੀ ਮਹੱਲਾ ਜੀਉ ਮਹਿਲਾ ਸਾਹਿਬ। ਹਰ ਦੁਖ ਦੁਖੀ ਭਵ ਪਾਇਆ, ਮੈਂ ਮੁਖਦਾਇਆ ਰਾਮਦਾਸੀ, ਗੁਰੂ ਨਾਨਕ ਚਰਨ ਲਾਇਆ ਵਾਪਰਾਇਆ।
ਸੋ ਬਾਈ ਹੁਣ ਠੀਕ ਆ ਵੀਰੇ ਬਿੰਦਰ ਬਾਈ, ਬਹੁਤ ਬਹੁਤ ਧੰਨਵਾਦ ਬਾਈ। ਸੋ ਹੁਣ ਆਪਾਂ live ਨੂੰ ਸਮਾਪਤ ਕਰਦੇ ਹਾਂ ਕਿਉਂਕਿ ਆਪਣੇ ਹੁਣ ਬਾਬਾ ਜੀ ਪਾਠ ਸਟਾਰਟ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ ਆਪਣੇ ਘਰ ਦੇ ਬਿਲਕੁਲ ਨਜ਼ਦੀਕ ਗੁਰਦੁਆਰਾ ਸਾਹਿਬ ਨੇ।
ਗਾਈਐ
ਬਾਬਾ ਜੀ ਰਹਿਰਾਸ ਦਾ ਪਾਠ ਸਟਾਰਟ ਕਰਤਾ ਬਾਬਾ ਜੀ ਨੇ।
ਇਕ ਓੰਕਾਰ ਸਤਿਗੁਰ ਪ੍ਰਸਾਦਿ।
ਸੋ ਹੁਣ ਆਪਾਂ ਆਪਣੇ live ਨੂੰ ਸਮਾਪਤ ਕਰ ਦਿਆਂਗੇ, ਆਪਾਂ ਨੂੰ ਆਵਾਜ਼ ਨਹੀਂ ਸੁਣਨੀ।
ਸਲੋਕ ਮਹੱਲਾ ਪਹਿਲਾ। ਸੁਖ ਰੂਪ
ਸੋ ਹੁਣ ਬਾਬਾ ਜੀ ਜਿਹੜੇ ਪਾਠ ਕਰਨਾ ਉਹਨਾਂ ਨੇ ਸਟਾਰਟ ਕਰਤਾ। ਸੋ ਕੱਲ ਆਪਾਂ live ਹੋਵਾਂਗੇ ਦੋਸਤੋ ਸਵੇਰੇ ਸਵੇਰੇ ਤਕਰੀਬਨ live ਹੋਵਾਂਗੇ ਆਪਾਂ ਅੱਠ ਵਜੇ। ਸੋ ਜਿਹੜੇ ਜਿਹੜੇ ਵੀਰਾਂ ਨੇ ਕੋਈ ਗੱਲਬਾਤ ਪੁੱਛਣੀ ਆ ਤਾਂ ਤੁਸੀਂ ਆਪਣੇ ਕੋਲੋਂ ਅੱਠ ਵਜੇ ਆ ਕੇ
ਜਾ
ਗੱਲਬਾਤ ਕੋਈ ਵੀ ਪੁੱਛ ਸਕਦੇ ਹੋਗੇ, ਕਿਉਂਕਿ ਹੁਣ ਬਾਬਾ ਜੀ ਪਾਠ ਕਰਨ ਲੱਗ ਗਏ, ਆਪਾਂ ਨੂੰ ਕੋਈ ਸਮਝ ਨਹੀਂ ਆਉਣਾ।
ਸੱਚਾ ਸਾਹਿਬ ਸੁਖ ਸੁਭਾਵੇ ਔ ਜਨ ਕੀਤੇ ਸੋ ਪਾਰ ਪਿਆ।
ਬਾਈ ਸੋਨੂ ਵੀਰੇ, ਮੈਂ ਤੁਸੀਂ ਮੈਂ ਤੁਹਾਨੂੰ ਨੰਬਰ ਦੱਸ ਰਿਹਾ, WhatsApp number, ਇਹ ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ।
ਕਹੋ ਨਾਨਕ ਕਰਤੇ ਕੀਆਂ ਬਾਤਾਂ
ਮੇਰਾ WhatsApp number note ਕਰੋ, ਪਚਾਸੀ ਪੰਜ ਸੌ ਅਠਾਹਠ ਅਠਾਈ ਸੱਤ ਸੌ ਚੁਤਾਲੀ,
ਤੇਰਾ ਕੀਹਾ
ਪਚਾਸੀ ਪੰਜ ਸੌ ਅਠਾਹਠ ਅਠਾਈ ਸੱਤ ਸੌ ਚੁਤਾਲੀ। ਬਾਈ ਇਹ ਮੇਰਾ WhatsApp number ਆ ਸੋਨੂ ਬਾਈ, ਕਿਉਂਕਿ ਹੁਣ ਆਪਾਂ ਨੂੰ ਸਮਝ ਨਹੀਂ ਆਉਣੀ, ਤੁਸੀਂ ਤੇ ਮੈਸੇਜ ਕਰ ਦਿਓ, ਮੈਂ ਤੁਹਾਨੂੰ ਕਾਲ ਕਰੂੰਗਾ, ਪ੍ਰੋਪਰ ਤੁਹਾਨੂੰ ਸਾਰੀ ਗੱਲਬਾਤ ਸਮਝਾ ਦੂੰ। ਇੱਕ ਵਾਰ ਫੇਰ ਮੈਂ ਨੰਬਰ ਬੋਲ ਦਿੰਦਾ, ਪਚਾਸੀ ਪੰਜ ਸੌ ਅਠਾਹਠ ਅਠਾਈ ਸੱਤ ਸੌ ਚੁਤਾਲੀ, ਇਹ ਮੇਰਾ WhatsApp number ਆ ਬਾਈ। ਇਹ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਆਪਾਂ ਤੁਹਾਨੂੰ ਪ੍ਰੋਪਰ ਦੱਸ ਦਾਂਗੇ ਕਿ ਕਿਹੜੇ ਮਹੀਨੇ ਤੁਸੀਂ ਕੰਮ ਸਟਾਰਟ ਕਰ ਸਕਦੇ ਹੋਗੇ ਤੇ ਤੁਹਾਨੂੰ ਚੰਗਾ ਪ੍ਰੋਫਿਟ ਕਿਵੇਂ ਹੋਊਗਾ। ਸੋ ਆਪਾਂ ਇਸ live ਦਾ ਇੱਥੇ ਹੀ ਕਰਦੇ ਹਾਂ ਐਂਡ। ਸੋ ਸਾਰਿਆਂ ਦਾ ਧੰਨਵਾਦ ਵੀਰੇ live ਨਾਲ ਜੁੜਨ ਲਈ, thank you ਜੀ।
ਆਸਨ ਬੈਠੇ ਤੇ ਅੰਗ।